ਇਹ ਲਵ ਲੁਵ ਕੁਝ ਵੀ ਨਹੀਂ ਹੁੰਦਾ। ਇਹ ਸਿਰਫ ਤੇ ਸਿਰਫ ਇੱਕ ਕਹਿੰਦੇ ਹੁੰਦੇ ਵੀ ਜਿਹਦੀ ਕਿਸਮਤ ਖਰਾਬ ਹੁੰਦੀ ਹੈ ਨਾ, ਉਹਨੂੰ ਇੱਕ ਬਹਾਨਾ ਬਣ ਜਾਂਦਾ ਤੇ ਉਹ ਆਤਮ ਹੱਤਿਆ ਤੱਕ ਪਹੁੰਚ ਜਾਂਦਾ ਬੰਦਾ। ਇਹ ਗੱਲਾਂ ਮੈਂ ਕੋਲੋਂ ਨਹੀਂ ਬਣਾ ਕੇ ਕਹਿੰਦਾ, ਤੇ ਮੈਂ ਇਹ ਕਹਿੰਦਾ ਵੀ ਲਵ ਲੁਵ ਕੁਛ ਨਹੀਂ ਹੁੰਦਾ, ਆਪਦੇ ਮਾਂ ਪਿਓ ਦੀ ਮਰਜ਼ੀ ਨਾਲ ਵਿਆਹ ਕਰਾਇਆ ਕਰੋ, ਠੀਕ ਆ? ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸੇ ਗੱਲ ਤੇ ਗੱਲ ਕਰਦਾ, ਜਿਹਨੂੰ ਮੇਰੀ ਗੱਲ 'ਚ ਕੋਈ ਨੁਕਤਾਚੀਨੀ ਕਰਨੀ ਹੈ ਨਾ, ਆ ਕੇ ਕਮੈਂਟਾਂ 'ਚ ਕਰੋ ਤੇ ਮੈਂ ਤੁਹਾਡੀ ਗੱਲ ਦਾ ਜਵਾਬ ਵੀ ਦੇਵਾਂਗਾ। ਹੁਣ ਮੇਰੀ ਗੱਲ ਸੁਣੋ, ਕੱਲ੍ਹ ਪਰਸੋਂ ਦੀ ਇੱਕ ਨਾ ਖਬਰ ਚੱਲੀ ਜਾਂਦੀ ਹੈ ਵੀ ਇੱਕ ਕੁੜੀ ਨੇ ਸੁਸਾਈਡ ਕਰ ਲਿਆ ਸਹੁਰਿਆਂ ਤੋਂ ਅੱਕ ਕੇ। ਉਹ ਗੱਲ ਪਤਾ ਕੀ ਸੀਗੀ ਵੀ ਉਹ ਕੁੜੀ ਨੇ ਘਰੋਂ ਬੇਵਾਰੀ ਹੋ ਕੇ ਆਪਦੇ ਮਾਂ ਪਿਓ ਦੀ ਮਰਜ਼ੀ ਤੋਂ ਬਿਨਾਂ ਹੋ ਕੇ, ਉਧਰੋਂ ਮੁੰਡੇ ਨੇ ਵੀ ਆਪਦੇ ਮਾਂ ਪਿਓ ਦੀ ਮਰਜ਼ੀ ਤੋਂ ਬਿਨਾਂ ਹੋ ਕੇ, ਦੋਨਾਂ ਨੇ ਕੋਰਟ ਮੈਰਿਜ ਕਰਾ ਲਈ ਹੁੰਦੀ ਹੈ ਘਰੋਂ ਭੱਜ ਭੁੱਜ ਕੇ, ਤੇ ਬਾਅਦ ਚ ਉਹਨਾਂ ਦਾ ਵਿਆਹ ਵੂ ਹੋ ਜਾਂਦਾ ਤੇ ਉਹ ਨਾ ਸਾਲ ਡੇਢ ਸਾਲ ਉਹਨਾਂ ਦਾ ਚੱਲਦਾ ਚੁਲਦਾ ਤੇ ਬਾਅਦ ਚ ਉਹ ਕੁੜੀ ਆਤਮ ਹੱਤਿਆ ਕਰ ਲੈਂਦੀ ਆ, ਆਪਦੇ ਪੇਕੀ ਜਾ ਵੜਦੀ ਆ ਰੁੱਸ ਕੇ ਸਹੁਰਿਆਂ ਤੋਂ। ਤੇ ਜਦੋਂ ਸਹੁਰਿਆਂ ਤੋਂ ਰੁੱਸ ਕੇ ਪੇਕੀ ਜਾ ਵੜਦੀ ਆ ਤਾਂ ਉੱਥੇ ਵੀ ਉਹ ਮਾਹੌਲ ਸਹੀ ਨਹੀਂ ਬਣਦਾ ਜਾਂ ਜੋ ਹਾਲਾਤ ਬਣਦੇ ਆ। ਤੇ ਹੁਣ ਤਾਂ ਕੁੜੀ ਦਾ ਮਾਂ ਪਿਓ ਕਹਿੰਦਾ ਵੀ ਉਹ ਸਾਤੋਂ ਦਾਜ ਮੰਗਦੇ ਸੀ, ਕੁੜੀ ਦਾਜ ਦੀ ਪਰੇਸ਼ਾਨੀ ਨਾਲ ਹੋ ਕੇ ਮੌਤ ਹੋ ਗਈ ਉਹਦੀ, ਵੀ ਆਤਮ ਹੱਤਿਆ ਕਰ ਲਈ ਉਹ ਕੁੜੀ ਨੇ। ਲਵ ਮੈਰਿਜ ਦੇ ਚੱਲਦੇ ਆਤਮ ਹੱਤਿਆ ਹੋਈ ਹੈ ਇਹ। ਤੇ ਇਹ ਨਾ ਮੈਂ ਨਹੀਂ ਸਮਝਦਾ ਵੀ ਇਹ ਗੱਲ 'ਚ ਕੋਈ ਸੱਚ ਹੋਊਗਾ, ਇਹ ਮੇਰੇ ਨਿੱਜੀ ਵਿਚਾਰ ਆ, ਠੀਕ ਹੈ? ਹੁਣ ਮੇਰੀ ਗੱਲ ਸੁਣੋ ਧਿਆਨ ਨਾਲ, ਗੱਲ ਪਤਾ ਕੀ ਹੁੰਦੀ ਆ? ਗੱਲ ਹੁੰਦੀ ਆ ਵੀ ਜਿਹੜੇ ਨਾਬਾਲਗ ਬੱਚੇ ਆ, ਮਤਲਬ ਆਹ ਗਿਆਰ੍ਹਵੀਂ ਬਾਰ੍ਹਵੀਂ ਤੋਂ ਅਗਾਂਹ ਹੁੰਦੇ ਆ, ਜਦੋਂ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਆ ਜਾਂਦੇ ਆ ਨਾ ਇਹ, ਤੇ ਇਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਸਾਨੂੰ ਹੋ ਗਿਆ ਜੀ ਪਿਆਰ। ਪਿਆਰ ਪਿਊਰ ਕੁਛ ਨਹੀਂ ਹੁੰਦਾ। ਆ ਫਿਲਮਾਂ ਫੁਲਮਾਂ ਦੇਖਣੀਆਂ ਹੈ, ਪਾਰਕਾਂ 'ਚ ਬੈਠਣਾ ਜਾਂ ਕੁੜੀਆਂ ਪਿੱਛੇ ਗੇੜੇ ਲਾਉਣੇ ਜਾਂ ਰੈਸਟੋਰੈਂਟਾਂ 'ਚ ਬੈਠਣਾ, ਇਹ ਪਿਆਰ ਪਿਊਰ ਨਹੀਂ ਹੁੰਦਾ। ਇਹ ਪਤਾ ਕੀ ਹੈ? ਵਿਗਿਆਨ ਦੀ ਭਾਸ਼ਾ 'ਚ ਇਹਨੂੰ ਆਪੋਜਿਟ ਸੈਕਸ ਅਟਰੈਕਸ਼ਨ ਕਿਹਾ ਜਾਂਦਾ, ਜਿਹਨੂੰ ਪੰਜਾਬੀ ਦੇ ਵਿੱਚ ਵਿਰੋਧੀ ਲਿੰਗ ਆਕਰਸ਼ਣ ਕਿਹਾ ਜਾਂਦਾ, ਠੀਕ ਹੈ? ਵੀ ਇਹਦਾ ਮਤਲਬ ਹੁੰਦਾ ਵੀ ਇਹ ਕੁਦਰਤ ਦਾ ਨਿਯਮ ਆ ਵੀ ਆਪੋਜਿਟ ਵਿਰੋਧੀ ਜਿਹੜਾ ਆਪਾਂ ਹੁਣ ਬੰਦੇ ਨੇ ਬੁੜੀ ਤੇ ਬੁੜੀ ਨੇ ਬੰਦੇ ਬੰਨੀ ਅਟਰੈਕਟ ਹੋਣਾ ਹੀ ਹੋਣਾ, ਇਹ ਕੁਦਰਤ ਦਾ ਨਿਯਮ ਆ, ਇਹ ਪਿਆਰ ਪਿਊਰ ਨਹੀਂ ਹੁੰਦਾ। ਪਤਾ ਕੀ ਆ? ਹੁਣ ਮੇਰੀ ਗੱਲ ਸਮਝੋ ਤੁਸੀਂ ਵੀ ਜਦੋਂ ਮੁੰਡਾ ਤੇ ਕੁੜੀ ਕੀ ਕਰਦੇ ਆ, ਇਹਦਾ ਐਂ ਵੇਖ ਲੈਂਦੇ ਆ ਵੀ ਆਹ ਸੋਹਣਾ ਤੇ ਉਹ ਵੇਖ ਲੈਂਦੀ ਆ ਹਨਾ ਵੀ ਕੁੜੀ ਨੂੰ, ਕੁੜੀ ਵੇਖ ਲੈਂਦੀ ਆ ਮੁੰਡਾ ਸੋਹਣਾ ਤੇ ਮੁੰਡਾ ਦੇਖ ਲੈਂਦਾ ਕੁੜੀ ਸੋਹਣੀ ਆ, ਬਸ ਹੋਰ ਇਹਨਾਂ ਨੂੰ ਕੁਛ ਨਹੀਂ ਚਾਹੀਦਾ ਹੁੰਦਾ। ਤੇ ਇਹ ਕੀ ਕਰਦੇ ਆ, ਐਂ ਤਾਂ ਵੇਂਹਦੇ ਨਹੀਂ ਵੀ ਜਦੋਂ ਭਾਈ ਮੇਰਾ ਵਿਆਹ ਹੋ ਗਿਆ ਤਾਂ ਮੈਨੂੰ ਇਹ ਕੱਪੜੇ ਲੈ ਦੂਗਾ, ਹੈਂ, ਮੇਰੇ ਬੂਟ ਲੈ ਦੂਗਾ ਤੇ ਮੈਨੂੰ ਰੋਟੀ ਜਾਂ ਰੈਸਟੋਰੈਂਟ ਜਿਵੇਂ ਹੁਣ ਮੈਨੂੰ ਪੀਜ਼ਾ ਖਵਾਉਂਦਾ ਫਿਰਦਾ ਹਨਾ, ਵੀ ਸਕੂਲ ਦੀ ਫੀਸਾਂ 'ਚੋਂ ਕੁੰਡੀ ਲਾ ਕੇ ਮਾਂ ਪਿਓ ਤਾਂ ਕ- ਸਕੂਲਾਂ ਕਾਲਜਾਂ ਦੀ ਫੀਸ ਦਿੰਦਾ ਹੁੰਦਾ ਤੇ ਜਵਾਕ ਲਾ ਕੇ ਕੁੰਡੀ ਯਾਰਾਂ ਦੋਸਤਾਂ ਤੋਂ ਫੜ ਫੁੜ ਕੇ ਤੇ ਗਰਲਫਰੈਂਡਾਂ ਮਗਰ ਧੱਕੇ ਖਾਂਦੇ ਫਿਰਦੇ ਹੁੰਦੇ ਆ ਹਨਾ। ਇਹ ਚੀਜ਼ਾਂ ਇਹ ਚੱਲ ਜਾਂਦੀਆਂ ਕੁਝ ਸਮੇਂ ਤੱਕ, ਪਰ ਬਾਅਦ 'ਚ ਜਦੋਂ ਪੱਕੇ ਤੌਰ 'ਤੇ ਡੇਲੀ ਹੈ ਨਾ ਵੀ ਉਹੀ ਕੰਮ ਵੀ, ਉਦੋਂ ਵਿਆਹ ਤੋਂ ਬਾਅਦ ਡੇਲੀ ਦੀਆਂ ਜ਼ਿੰਮੇਵਾਰੀਆਂ, ਬਿਜਲੀ ਦੇ ਬਿੱਲ, ਪਾਣੀ ਦੇ ਬਿੱਲ, ਇਹ ਨਹੀਂ ਟਿਕਣ ਦਿੰਦੇ ਹੁੰਦੇ ਹੈਂ। ਕੱਪੜੇ ਨਵੇਂ ਚਾਹੀਦੇ ਹੁੰਦੇ ਬਈ ਅਗਲੇ ਨੂੰ, ਤਾਂ ਅਗਲੀ ਬਿਊਟੀ ਪਾਰਲਰ ਦਾ ਖਰਚਾ ਤੁਸੀਂ ਕਿੱਥੋਂ ਝੱਲਣੋਗੇ? ਠੀਕ ਹੈ, ਇਹ ਗੱਲਾਂ ਨਾਲ ਹੁੰਦੀ ਹੈ ਘਰਾਂ 'ਚ ਲੜਾਈ। ਉਦੋਂ ਅਗਲੀ ਕਹਿੰਦੀ ਹੈ, ਉਦੋਂ ਤਾਂ ਤੂੰ ਮੈਨੂੰ ਬੜਾ ਸ਼ਿਮਲੇ ਦੀਆਂ ਗੱਲਾਂ ਕਰਦਾ ਸੀ, ਹੈਂ, ਤੇ ਹੁਣ ਕੀ ਹੋ ਗਿਆ? ਤੇ ਹੌਲੀ ਹੌਲੀ ਹੁੰਦਾ ਕੀ ਆ, ਉਹਨਾਂ ਦੋਨਾਂ 'ਚ ਵੀ ਲੜਾਈ ਝਗੜਾ ਵੱਧਦਾ, ਕਿਉਂਕਿ ਜਦੋਂ ਆਟੇ ਵਾਲੀ ਢੋਲੀ 'ਚੋਂ ਆਟਾ ਮੁੱਕਦਾ ਨਾ, ਤੇ ਪਿਆਰ ਤਾਂ ਬਾਰੀ ਥਾਈਂ ਭੱਜ ਜਾਂਦਾ ਹੁੰਦਾ। ਤੇ ਦੂਜੇ ਪਾਸੇ ਕੀ ਹੁੰਦਾ, ਮੁੰਡਾ ਜਦੋਂ ਬਾਹਰ ਬੂਰ ਜਾਂਦਾ ਤੇ ਜਿਹੜੇ ਮੁੰਡੇ ਦੇ ਮਾਂ ਪਿਓ ਹੁੰਦੇ ਆ, ਉਹ ਕੁੜੀ ਨੂੰ ਕਹਿੰਦੇ ਤੂੰ ਤਾਂ ਘਰੋਂ ਭੱਜ ਕੇ ਆਈ ਆ, ਉਹਨੂੰ ਸਤਿਕਾਰ ਵੀ ਨਹੀਂ ਮਿਲਦਾ ਹੁੰਦਾ। ਮਤਲਬ ਸੱਸ ਵੀ ਤਾਨੇ ਦਿੰਦੀ ਆ ਤੇ ਮੁੰਡੇ ਦੀ ਭੈਣ, ਸਾਰਾ ਟੱਬਰ ਹੀ ਤਾਨੇ ਦਿੰਦਾ ਹੁੰਦਾ ਵੀ ਤੂੰ ਤਾਂ ਇੱਕ ਤਰੀਕੇ ਨਾਲ ਉਹਨੂੰ ਦਬਾ ਕੇ ਰੱਖਣਾ ਚਾਹੁੰਦੇ ਹੁੰਦੇ ਆ ਬੇਇੱਜ਼ਤੀ ਕਰਕੇ ਉਹਦੀ। ਤੇ ਉਹਨੂੰ ਜਦੋਂ ਸਹੀ ਅਨੁਕੂਲ ਵਾਤਾਵਰਨ ਨਹੀਂ ਮਿਲਦਾ, ਮਤਲਬ ਕਿ ਉਹੋ ਜਿਹੇ ਹਾਲਾਤ ਬਣ ਜਾਂਦੇ ਤੇ ਉਹ ਕੁੜੀ ਪੇਕੀ ਆ ਜਾਂਦੀ ਹੁੰਦੀ ਆ, ਠੀਕ ਹੈ, ਰੁੱਸ ਰਸ ਕੇ। ਤੇ ਕਿਉਂਕਿ ਇੱਕ ਵਾਰੀ ਇੱਕ ਗੱਲ ਹੋਰ ਆ ਵੀ ਜੇ ਬਾਈ ਚਾਂਸ ਵੀ ਸਾਲ, ਡੇਢ ਸਾਲ ਜਾਂ ਦੋ ਸਾਲ ਟੱਪ ਵੀ ਜਾਣ, ਜਦੋਂ ਜਵਾਕ ਜਵਾਕ ਹੋ ਜਾਂਦੇ ਆ ਨਾ, ਤੇ ਜਵਾਕਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ ਹੁੰਦੀਆਂ, ਮਾਂ ਪਿਓ ਕਿੰਨਾ ਕੁ ਚਿਰ ਦੇਖਦਾ ਹੈ ਨਾ, ਉਦੋਂ ਫਿਰ ਜਮਾਂ ਹੀ ਭੂੰ ਭੜੱਸ ਹੋ ਜਾਂਦਾ। ਫਿਰ ਤਾਂ ਕੁੜੀ ਜਮਾਂ ਉਹਦੇ ਕੋਲ ਮੌਕਾ ਹੀ ਨਹੀਂ ਹੁੰਦਾ ਹੋਰ ਕੋਈ, ਉਹ ਤਾਂ ਫਿਰ ਉਹਦੇ ਪੇਕੀ ਆ ਜਾਂਦੀ ਆ, ਮਾਂ ਪਿਓ ਦੇ ਪੈਰਾਂ 'ਚ ਪੈ ਜਾਂਦੀ ਆ ਵੀ ਭਾਈ ਤੁਸੀਂ ਮੈਨੂੰ ਲੈ ਜਾਓ। ਤੇ ਮਾਂ ਪਿਓ ਵੀ ਕੀ ਕਰੇ ਭਲਾ, ਜਿੰਨਾ ਮਰਜ਼ੀ ਗੁੱਸਾ ਹੋਵੇ ਅਗਲੇ ਲੈ ਆਉਂਦੇ ਆ। ਕਈ ਤਾਂ ਹੋ ਹੋ ਜਾਂਦਾ ਵੀ ਮਾਂ ਪਿਓ ਵੀ ਕੁੜੀ ਨੂੰ ਮਾਰ ਦਿੰਦੇ ਆ, ਕਿਉਂਕਿ ਕਈ ਵਾਰੀ ਸਮਾਜ 'ਚ ਸੌ ਤਰ੍ਹਾਂ ਦੇ ਲੋਕ ਹੁੰਦੇ ਆ, ਇਹ ਚੱਲਦੀਆਂ ਇਹ ਚੀਜ਼ਾਂ, ਠੀਕ ਆ। ਤੇ ਕਈ ਵਾਰੀ ਕੀ ਹੁੰਦਾ, ਕਿਉਂਕਿ ਅਣਖਾਂ ਉਣਖਾਂ ਕਰਕੇ ਹੈ ਨਾ ਵੀ ਆਪਾਂ ਪੰਜਾਬੀ ਹਾਂ, ਆਪਾਂ ਨਹੀਂ ਸਹਿ ਸਕਦੇ ਵੀ ਕੁੜੀ ਕਿਸੇ ਦੀ ਆਏ ਹੈ ਨਾ। ਚਲੋ ਮੈਨੂੰ ਇਹ ਸ਼ਬਦ ਵੀ ਨਹੀਂ ਬੋਲਣੇ ਚਾਹੀਦੇ, ਮੈਨੂੰ ਦੁੱਖ ਲੱਗਦਾ ਇਹ ਗੱਲਾਂ ਕਰਨ 'ਤੇ, ਪਰ ਮੈਂ ਚਾਹੁੰਦਾ ਵੀ ਮੇਰੇ ਗੱਲ ਸੁਣ ਕੇ ਜੇ ਦਸ ਜਣੇ ਵੀ ਯਾਰ ਸਹੀ ਲਾਈਨ 'ਤੇ ਆ ਜਾਏਗੇ ਨਾ, ਤੇ ਮੈਂ ਆਪਦੇ ਆਪ ਨੂੰ ਕਹੂੰਗਾ ਯਾਰ ਵੀ ਠੀਕ ਆ। ਤੇ ਹੁਣ ਦੇਖੋ ਵੀ ਕੁੜੀ ਰੁੱਸ ਕੇ ਆਪਦੇ ਸਹੁਰਿਆਂ ਤੋਂ ਪੇਕੇ ਜਾ ਵੜਦੀ ਆ। ਪੇਕੇ ਵਾਲੇ ਕੀ ਕਰਦੇ ਆ ਹੁਣ, ਮਾਂ ਪਿਓ ਦਾ ਵੀ ਅਗਲਿਆਂ ਨੇ ਜੰਮੀਆਂ ਜਣੀਆਂ ਹੁੰਦੀਆਂ, ਅਗਲਾ ਧਿਆਨ ਦਿੰਦਾ ਵੀ ਚੱਲ ਮੇਰੀ ਕੁੜੀ ਆ ਗਈ ਵੀ ਦੁੱਖ 'ਚ ਆ, ਤਾਂ ਉਹਨੂੰ ਸਾਂਭਦੇ ਵੀ ਆ। ਸਾਰਾ ਦਿਨ ਮਾਂ ਪਿਓ ਕੋਲੇ ਥੋੜ੍ਹੀ ਬੈਠੇ ਰਹਿੰਦੇ ਆ। ਜਿਹੜੇ ਭਰਾ ਭਰਜਾਈਆਂ ਹੁੰਦੇ ਆ, ਉਹ ਵੀ ਉਹਨੂੰ ਤਾਨੇ ਦਿੰਦੇ ਆ, ਨਹੀਂ ਉਦੋਂ ਤਾਂ ਨਿਕਲ ਗਈ ਸੀਗੀ, ਹੁਣ ਰਹਿ ਆਪਦੇ ਲਵ ਕੋਲੇ। ਇਹ ਗੱਲਾਂ ਹੁੰਦੀਆਂ ਦੋਸਤੋ, ਇਹ ਝੂਠ ਨਹੀਂ ਕੋਈ। ਇਹ ਤੁਹਾਨੂੰ ਐਂ ਲੱਗਦਾ ਹੋਊ ਵੀ ਇਹ ਤਾਂ ਪਤਾ ਨਹੀਂ ਕਾਹਤੋਂ ਐਂ ਕਹੀ ਜਾਂਦਾ, ਪਰ ਇਹ ਗੱਲਾਂ ਸਮਾਜ ਦੇ ਵਿੱਚ ਹੁੰਦੀਆਂ, ਤਾਂ ਹੀ ਕਹਿਣਾ ਇਹ ਲਵ ਲੁਵ ਕੁਛ ਨਹੀਂ ਹੁੰਦਾ। ਉਦੋਂ ਤਾਨੇ ਮਿਹਣੇ ਦੋਨੇ ਪਾਸੋਂ ਮਿਲਦੇ ਆ ਕੁੜੀ ਨੂੰ, ਮੁੰਡੇ ਵਾਲੇ ਪਾਸੋਂ ਵੀ, ਮਤਲਬ ਉਹ ਆਪਦੇ ਸਹੁਰਿਆਂ ਤੋਂ ਵੀ ਤੇ ਆਪਦੇ ਪੇਕਿਆਂ ਤੋਂ ਵੀ। ਤੇ ਇਹ ਚੀਜ਼ਾਂ ਹੁੰਦੀਆਂ। ਇਸੇ ਕਰਕੇ ਤੁਹਾਨੂੰ ਕਹਿਣਾ ਵੀ ਲਾਸਟ ਤੇ ਆ ਕੇ ਕੁੜੀ ਨੂੰ ਆਤਮ ਹੱਤਿਆ ਕਰਨੀ ਪੈਂਦੀ ਹੈ, ਕਿਉਂਕਿ ਉਹ ਗੱਲ ਹੋ ਜਾਂਦੀ ਹੈ ਅਗੇ ਨਾ ਮੈਂ ਪੇਕਿਆਂ ਨੇ ਰੱਖੀ ਤੇ ਨਾ ਮੈਂ ਸਹੁਰਿਆਂ ਦੀ ਹੋਈ, ਤੇ ਜਿੰਨਾ ਜ਼ਿੰਦਗੀ 'ਚ ਹੱਸੀ ਤੇ ਓਨਾ ਡੋਲੀ ਵੇਲੇ ਰੋਈ। ਇਹ ਗੁਰਦਮਾ ਗੁਰਦਾਸ ਮਾਨ ਸਾਹਿਬ ਦਾ ਇਹ ਗਾਣਾ, ਪਰ ਉਹਦੀ ਪਹਿਲੀ ਜਿਹੜੀ ਲਾਈਨ ਹੈ ਵੀ ਨਾ ਮੈਂ ਪੇਕਿਆਂ ਨੇ ਰੱਖੀ ਤੇ ਨਾ ਮੈਂ ਸਹੁਰਿਆਂ ਦੀ ਹੋਈ, ਤੇ ਇਹ ਲਾਈਨ ਐਸ ਆਪਣੀ ਜਿਹੜੀ ਗੱਲਬਾਤ ਹੈ ਤੇ ਫੁੱਲ ਢੁੱਕਦੀ ਆ, ਤੇ ਆਹੀ ਗੱਲ ਮੁੰਡੇ ਤੇ ਢੁੱਕਦੀ ਹੁੰਦੀ ਆ। ਤੇ ਹੁਣ ਮੁੰਡਾ ਕੀ ਕਰੇ? ਮੁੰਡਾ ਮੁੰਡਾ ਤਾਂ ਹੁਣ ਉਹਦੇ ਮਾਂ ਪਿਓ ਦਾ ਬੰਨਿਆ ਵਾ ਹੁੰਦਾ, ਕਿਉਂਕਿ ਮੁੰਡਾ ਤਾਂ ਕੁਛ ਕਮਾਉਂਦਾ ਨਹੀਂ ਹੁੰਦਾ। ਆ ਵੀਹ ਸਾਲ ਤੱਕ ਦੇ ਆ, ਕਿਹੜੇ ਕਮਾਉਂਦੇ ਤੁਸੀਂ ਦੱਸੋ? ਤੇ ਲ- ਕੁੜੀ ਇਹਨਾਂ ਨੂੰ ਨਿੱਤ ਨਵੀਂ ਚਾਹੀਦੀ ਹੁੰਦੀ ਹੈ ਵੀ ਮਤਲਬ ਮੈਨੂੰ ਇਹ ਸ਼ਬਦ ਬੋਲਣੇ ਨਹੀਂ ਚਾਹੀਦੇ, ਕਿਉਂਕਿ ਵੀ ਇੱਕ ਔਰਤ ਦਾ ਮੈਂ ਨਹੀਂ ਅਪਮਾਨ ਕਰਨਾ ਚਾਹੁੰਦਾ, ਪਰ ਪਤਾ ਕੀ ਹੈ ਵੀ ਜਾਣਕਾਰੀ ਜੇ ਮੈਂ ਨਹੀਂ ਦੇ ਰਿਹਾ ਤੁਹਾਨੂੰ ਤਾਂ ਇਹਦਾ ਮਤਲਬ ਜੇ ਮੈਨੂੰ ਕਿਸੇ ਗੱਲ ਦਾ ਪਤਾ ਤੇ ਮੈਂ ਆਪਦੀ ਵੀ ਅਮ, ਜਾਣਕਾਰੀ ਤੁਹਾਨੂੰ ਨਹੀਂ ਦੇ ਰਿਹਾ ਵੀ ਤੁਹਾਡੀ ਜ਼ਿੰਦਗੀ ਬਰਬਾਦ ਹੋ ਰਹੀ ਹੈ, ਤਾਂ ਫਿਰ ਇਹ ਗਲਤ ਗੱਲ ਆ ਯਾਰ, ਹਨਾ? ਵੀ ਜਿਹੜੇ ਤੁਹਾਡੇ ਮਾਂ ਪਿਓ ਜਦੋਂ ਤੁਹਾਡਾ ਵਿਆਹ ਕਰਦੇ ਹੁੰਦੇ ਆ, ਉਹਨਾਂ ਨੇ ਤਾਂ ਬਾਈ ਸਾਰਾ ਕੁਝ ਦੇਖਣਾ ਹੁੰਦਾ ਵੀ ਸਾਡੀ ਕੁੜੀ ਨੂੰ ਕਮਾ ਕੇ ਖਾਊਗਾ। ਉਹ ਤਾਂ ਐਂ ਵੀ ਦੇਖ ਲੈਂਦੇ ਵੀ ਜੇ ਕੱਲ੍ਹ ਨੂੰ ਸਾਡਾ ਪ੍ਰਾਹੁਣਾ ਮਰਦਾ ਤੇ ਸਾ- ਉਹਦੇ ਮਗਰੋਂ ਜਦੋਂ ਕੁੜੀ ਸਾਡੀ ਵਿਧਵਾ ਹੋ ਗਈ, ਕੀ ਭੁੱਖੀ ਤਾਂ ਨਹੀਂ ਮਰ ਜੂਗੀ, ਇਹਦੇ ਪੱਲੇ ਕੁਛ ਹੈ ਵੀ ਹੈ ਕਿ ਹੈ ਨਹੀਂ ਗਾ। ਇਹ ਸਾਰਾ ਕੁਛ ਮਾਂ ਪਿਓ ਨੇ ਦੇਖ ਕੇ ਫੇਰ ਅਗਲਾ ਆਪਦੀ ਕੁੜੀ ਫੜਾਉਂਦਾ ਕਿਸੇ ਨੂੰ। ਪਰ ਅ- ਜਿਹੜੇ ਲਵ ਵਾਲੇ ਹੁੰਦੇ ਆ, ਲਵ ਮੈਰਿਜਾਂ ਵਾਲੇ, ਇਹ ਇੰਨਾ ਕੁਛ ਨਹੀਂ ਵੇਂਹਦੇ ਹੁੰਦੇ, ਇਹ ਤਾਂ ਬਸ ਸੋਹਣਾ ਲੱਗਣਾ ਚਾਹੀਏ ਹੈਂ। ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਗਾਣੇ ਵੀ ਹੈ ਨਾ, ਉਹ ਤਰ੍ਹਾਂ ਤਰ੍ਹਾਂ ਦੇ ਪੁੱਠੇ ਜਿਹੇ ਗਾਣੇ ਯਾਦ ਆਈ ਜਾਂਦੇ ਆ। ਪਰ ਪਤਾ ਕੀ ਆ ਵੀ ਮੈਂ ਤੁਹਾਨੂੰ ਇਹ ਦੋਸਤੋ ਇਹ ਗੱਲ ਕਹਿਣਾ ਚਾਹਣਾ। ਹਾਂ, ਹੁਣ ਕੁਝ ਦੋਸਤ ਕਹਿੰਦੇ ਹੋਣਗੇ ਵੀ ਸਕਸੈਸ ਕਿਹਦੀਆਂ ਹੁੰਦੀਆਂ ਫਿਰ ਲਵ ਸਟੋਰੀਆਂ ਹੈਂ? ਸਕਸੈਸ ਹੁੰਦੀਆਂ ਭਾਈ ਜਿਨ੍ਹਾਂ ਕੋਲੇ ਕੋਈ ਸਕਿੱਲ ਆ, ਪੱਚੀ ਸਾਲ ਤੋਂ ਪਲੱਸ ਵਾਲੇ ਆ। ਹੁਣ ਪਤਾ ਕਿ ਜਿਹੜੇ ਪੱਚੀ ਸਾਲ ਤੋਂ ਥੱਲੇ ਵਾਲੇ ਹੁੰਦੇ ਆ, ਉਹਨਾਂ ਦਾ ਦਿਮਾਗ ਇੰਨਾ ਨਹੀਂ ਹੁੰਦਾ ਵੀ ਉਹ ਸ- ਹਾਲਾਤ ਸਮਝ ਸਕਣ, ਕਿਉਂਕਿ ਵੀ ਜੇ ਹਾਲਾਤ ਹੀ ਸਮਝਦੇ ਹੁੰਦੇ ਤਾਂ ਲਵ ਮੈਰਿਜ ਹੀ ਕਿਉਂ ਕਰਾਉਂਦੇ? ਹਾਲਾਤ ਸਮਝ ਸਕਣ ਵੀ ਨਾ ਜਿਹੜੀ ਆਪਾਂ ਮੁਸ਼ਕਲ 'ਚ ਆ ਕਿਵੇਂ ਨਿਕਲੀਏ ਜਾਂ ਸਾਡੇ ਨਾਲ ਕੀ ਹੋ ਰਿਹਾ, ਉਹਨਾਂ ਨੂੰ ਤਾਂ ਪਤਾ ਨਹੀਂ, ਉਹਨਾਂ ਨੂੰ ਤਾਂ ਲੱਗ ਪਤਾ ਨਹੀਂ, ਸਮਝ ਨਹੀਂ ਹੁੰਦੀ ਹੁੰਦੀ ਵੀ ਕੀ ਹੋਈ ਜਾਂਦਾ ਇਹ। ਤੇ ਵੀ ਜਿਹੜੇ ਪੱਚੀ ਸਾਲ ਤੋਂ ਪਲੱਸ ਹੋ ਜਾਂਦੇ ਉਹਨਾਂ ਦਾ ਇੱਕ ਦਿਮਾਗ ਬਣ ਜਾਂਦਾ, ਸਮਾਜ ਦੀਆਂ ਉਹ ਬਹੁਤ ਸਾਰੀਆਂ ਸੱਚਾਈਆਂ ਤੋਂ ਵਾਕਿਫ ਹੋ ਜਾਂਦੇ ਆ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਭਾਈ ਅਸੀਂ ਗਲਤ ਡਿਸੀਜਨ ਲੈ ਲੈ ਰਹੇ ਆ। ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਹਨਾ, ਪਰ ਉਹ ਕੀ ਕਰਦੇ ਵੀ ਉਹਦਾ ਬੈਕਗਰਾਉਂਡ ਪਲਾਨ ਵੀ ਤਿਆਰ ਰੱਖਦੇ ਆ, ਮਤਲਬ ਕਿ ਆਪਦੇ ਆਪ 'ਚ ਇੱਕ ਸਕਿੱਲ ਡਿਵੈਲਪ ਕਰਦੇ ਆ, ਰੁਜ਼ਗਾਰ ਦਾ ਸਾਧਨ ਖੜ੍ਹਾ ਕਰ ਲੈਂਦੇ ਆ ਵੀ ਕੱਲ੍ਹ ਨੂੰ ਜੇ ਸਾਡੇ ਮਾਂ ਪਿਓ ਹਨਾ ਸਾਨੂੰ ਘਰੋਂ ਕੱਢਣ ਤਾਂ ਵੀ ਅਸੀਂ ਕਮਾ ਕੇ ਤਾਂ ਖਾ ਸਕੀਏ, ਆਪਦੇ ਜਵਾਕ ਦਾ ਪਾਲਣ ਪੋਸ਼ਣ ਤਾਂ ਕਰ ਸਕੀਏ। ਹੁਣ ਜੇ ਮੰਨ ਲਓ ਵੀ ਮੈਂ ਅਹ, ਵਿਆਹ ਤਾਂ ਕਰਾ ਲਾਂ ਤੇ ਬਾਅਦ 'ਚ ਆਪਦੀ ਘਰ ਵਾਲੀ ਦਾ ਪਾਲਣ ਪੋਸ਼ਣ ਨਾ ਕਰਾਂ, ਹੈਂ, ਜਵਾਕ ਦੀਆਂ ਫੀਸਾਂ ਨਾ ਭਰ ਸਕਾਂ, ਤਾਂ ਸਾਡਾ ਮੈਰਿਜ ਕਿੰਨਾ ਕੁ ਚਿਰ ਸਕਸੈਸ ਰਹੂਗੀ, ਤੁਸੀਂ ਦੱਸੋ? ਇੱਕ ਸਮਾਂ ਸਮੇਂ ਦੀ ਹੱਦ ਹੁੰਦੀ ਆ। ਜੇ ਮਾਂ ਪਿਓ ਮੰਨ ਲਓ ਸਹੁਰੇ ਮੁੰਡੇ ਦਾ ਮਾਂ ਪਿਓ ਮੰਨ ਲਓ ਚੰਗਾ ਵੀ ਨਿਕਲ ਜੇ, ਯਾਰ ਕਿੰਨਾ ਕੁ ਚਿਰ ਰਹੂਗਾ?
ਕਿਉਂਕਿ ਹੁਣ ਜਿਹੜੀ ਜਿਹੜੀਆਂ ਛੋਟੀ ਉਮਰ ਦੀਆਂ ਹੁੰਦੀਆਂ, ਇਹ ਤਾਂ ਜਾ ਕੇ ਕਹਿ ਦਿੰਦੀਆਂ ਵੀ ਮੈਂ ਤਾਂ ਬਈ ਪਿਆਰ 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 ਤੇ ਪਿਆਰ ਤੋਂ ਬਿਨਾਂ ਕੁਛ ਨਹੀਂ, ਤੇ ਮੁੰਡੇ ਦਾ ਮਾਂ ਪਿਓ ਮੇਰਾ ਕੁਛ ਨਹੀਂ ਲੱਗਦਾ। ਇਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਨਾ ਇਹਨਾਂ ਨੂੰ ਕੋਈ ਰੋਟੀ ਕੱਪੜਾ ਕਰਨਾ ਆਉਂਦਾ ਹੁੰਦਾ, ਨਾ ਪ੍ਰੈਸ ਕਰਨੀ ਆਉਂਦੀ ਹੁੰਦੀ ਹੈ, ਨਾ ਰੋਟੀ ਸਬਜ਼ੀ ਬਣਾਉਣੀ ਆਉਂਦੀ ਹੈ। ਹੈਂ ਸੱਸ ਤੋਂ ਭਾਲਦੀਆਂ ਹੁੰਦੀਆਂ ਇਹਦਾ ਕੰਮ, ਪੋਚਾ ਵੀ ਨਹੀਂ ਇਹਨਾਂ ਨੂੰ ਚੱਜ ਨਾਲ ਲਾਉਣਾ ਆਉਂਦਾ ਹੁੰਦਾ। ਇਹ ਤਾਂ ਐਂ ਕਹਿੰਦੀਆਂ ਨੇ ਬਿਊਟੀ ਪਾਰਲਰ 'ਤੇ ਜਾਣਾ ਹੈ, ਤਿਆਰ ਹੋਣਾ ਹੈ ਔਰ ਘੁੰਮਣੇ ਜਾਣਾ ਹੈ। ਇਹ ਗੱਲਾਂ ਇਹ ਗੱਲਾਂ ਦੋਸਤੋ ਵਿਆਹ ਤੋਂ ਪਹਿਲਾਂ ਤਾਂ ਚੱਲ ਚੁੱਲ ਜਾਂਦੀਆਂ, ਵਿਆਹ ਤੋਂ ਮਗਰੋਂ ਇਹੋ ਜਿਹਾ ਕੁਛ ਨਹੀਂ ਹੁੰਦੀ। ਜਿਵੇਂ ਨਹੀਂ ਕਹਿੰਦੇ ਹੁੰਦੇ ਵੀ ਹੁਣ ਅਖੇ ਵੀ ਵਿਆਹ ਤੋਂ ਬਾਅਦ 'ਚ ਇਹ ਗੱਲਾਂ ਕਿਉਂ ਘੱਟ ਜਾਂਦੀਆਂ? ਕਹਿੰਦਾ ਰਜਿਸਟਰੀ ਕਰਾਉਣ ਤੋਂ ਬਾਅਦ ਯਾਰ ਕੌਣ ਪੈਸੇ ਦਿੰਦਾ ਪਲਾਟ ਦੇ? ਇੱਕ ਵਾਰ ਜਦੋਂ ਰਜਿਸਟਰੀ ਹੋ ਗਈ ਹਨਾ, ਬਾਅਦ 'ਚ ਤਾਂ ਜੇ ਅਗਲਾ ਕੋਈ ਲੱਖ ਦੋ ਲੱਖ ਅਗਲੇ ਨੇ ਉਧਾਰ ਵੀ ਕੀਤਾ ਹੁੰਦਾ, ਉਹ ਵੀ ਨੱਪ ਨੁੱਪ ਜਾਂਦਾ। ਇਹ ਬਾਅਦ 'ਚ ਕੋਈ ਨਹੀਂ ਕਰਦਾ ਹੁੰਦਾ ਵੀ ਓਨਾ ਚਿਰ ਹੀ ਹੈ ਵੀ ਜਿੰਨਾ ਚਿਰ ਗੱਲ ਸਿਰੇ ਨਹੀਂ ਚੜ੍ਹਦੀ ਹੁੰਦੀ ਹਨਾ। ਤੇ ਨਾਲੇ ਫਸਲ ਪੱਕਣ ਤੋਂ ਬਾਅਦ ਕਿਹੜਾ ਖੇਤੀ ਕਰਦਾ ਹੁੰਦਾ? ਇਹ ਓਨਾ ਚਿਰ ਹੀ ਹੈ ਵੀ ਜਿੰਨਾ ਚਿਰ ਕਣਕ ਪੱਕਦੀ ਨਹੀਂ, ਆਪਾਂ ਰੇਹਾਂ ਸਪਰੇਆਂ ਸੌ ਕੁਛ ਕਰਦੇ ਹਾਂ। ਪਰ ਜਦੋਂ ਅਗਲੇ ਦਾ ਵਿਆਹ ਹੋ ਜਾਂਦਾ ਨਾ, ਤਾਂ ਮੁੰਡੇ ਦਾ ਉਹ ਧਿਆਨ ਵੀ ਘੱਟ ਜਾਂਦਾ ਹੁੰਦਾ। ਫਿਰ ਤਾਂ ਬਸ ਐਂ ਰਹਿੰਦਾ ਹੁੰਦਾ ਵੀ ਜਵਾਕ ਪਾਲਣੇ ਹੈ, ਸਕੂਲ ਜਾਣਾ ਹੈ। ਇਹਨਾਂ ਕੈਮਰੇ 'ਤੇ ਮੱਖੀ ਬਹਿ ਜਾਂਦੀ ਹੈ, ਤਾਂ ਕਰਕੇ ਵਾਰੀ ਵਾਰੀ ਮੱਖੀ ਉਡਾਉਣੀ ਪੈਂਦੀ ਹੈ, ਹੋਰ ਨਹੀਂ ਕੋਈ ਗੱਲਬਾਤ। ਔਰ ਮੈਂ ਨਹੀਂ ਵੀ ਤੁਹਾਡੇ ਬਾਹਾਂ ਜਿਹੀਆਂ ਮਾਰਦਾ ਤੁਹਾਡੇ ਬੰਨੀ, ਬਸ ਇਹੀ ਗੱਲ ਆ। ਤੇ ਮੇਰੀ ਗੱਲ ਧਿਆਨ ਨਾਲ ਸਮਝੋ ਵੀਰੋ ਭੈਣੋ, ਵੀ ਇਹ ਜਿਹੜੀ ਗੱਲ ਆ ਨਾ, ਕੋਈ ਲਵ ਲੁਵ ਨਹੀਂ ਹੁੰਦਾ। ਵੀ ਜੇ ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਐਂ ਦੇਖੋ ਵੀ ਅਸੀਂ ਜੇ ਸਾਨੂੰ ਸਾਡੇ ਘਰ ਦੇ ਨਾ ਝੱਲਣਗੇ ਤਾਂ ਅਸੀਂ ਕਮਾ ਕੇ ਖਾ ਸਕਦੇ ਹਾਂ। ਜੇ ਖਾ ਸਕਦੇ ਹਾਂ, ਹੈਂ ਘੱਟੋ ਘੱਟ ਪੰਜ ਲੱਖ ਰੁਪਏ ਤੁਹਾਡੇ ਖਾਤੇ 'ਚ ਹੋਣਾ ਚਾਹੀਦਾ, ਕਿਉਂਕਿ ਜਦੋਂ ਘਰੋਂ ਭੱਜਣਾ ਤੇ ਤੁਸੀਂ ਕਿਤੇ ਹੋਟਲ ਕਿਤੇ ਤਾਂ ਰਹੋਗੇ ਹੀ, ਹੈਂ ਤੇ ਕਿਤੇ ਖਾਓ ਪੀਓਗੇ ਵੀ। ਜਾਣ ਸਾਰ ਤੁਹਾਨੂੰ ਨੌਕਰੀ ਤਾਂ ਮਿਲ ਨਹੀਂ ਰਹੀ, ਨਾ ਹੀ ਤੁਹਾਨੂੰ ਕੁਛ ਆਉਂਦਾ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ। ਇੱਕ ਗੱਲ ਹੋਰ, ਤੇ ਜਿਹੜੀਆਂ ਕੁੜੀਆਂ ਮੁੰਡਿਆਂ ਪਿੱਛੇ ਲੱਗ ਕੇ ਆਪਦੇ ਮਾਂ ਪਿਓ ਦਾ ਗਹਿਣਾ ਗੱਟਾ ਚੱਕ ਕੇ ਘਰੋਂ ਭੱਜ ਜਾਂਦੀਆਂ ਨਾ, ਉਹਨਾਂ ਨੂੰ ਨਾ ਉਹ ਪਾਪ ਹੈ ਇੱਕ, ਕਿਉਂਕਿ ਮਾਂ ਪਿਓ ਨੇ ਉਹ ਪੈਸਾ ਟਕਾ ਤੁਹਾਡੇ ਵਿਆਹ ਵਾਸਤੇ ਜੋੜਿਆ ਹੁੰਦਾ ਤੇ ਤੁਸੀਂ ਚੱਕ ਕੇ ਜਦੋਂ ਐਂ ਭੱਜ ਜਾਂਦੀਆਂ ਤੇ ਉਹ ਨਾ ਉਹ ਤੁਹਾਡੇ ਜਿਹੜੇ ਪਿਓ ਨੇ ਸਾਰੀ ਜ਼ਿੰਦਗੀ 'ਚ ਪੈਸੇ ਇਕੱਠੇ ਕੀਤੇ ਹੁੰਦੇ ਆ ਤੇ ਉਹਨੂੰ ਨਾ ਬਹੁਤ ਮੁਸ਼ਕਲ ਹੁੰਦੀ ਹੈ। ਜੇ ਬਾਈ ਚਾਂਸ ਤੁਹਾਡਾ ਉੱਧਰੋਂ ਦਿਲ ਟੁੱਟਦਾ ਹੈ ਨਾ, ਤੁਸੀਂ ਨਿਰਾਸ਼ ਹੋ ਕੇ ਘਰੇ ਵੀ ਵਾਪਸ ਆਉਂਦੇ ਹੋ, ਅਗਲਾ ਤੁਹਾਡਾ ਵਿਆਹ ਕਿਵੇਂ ਕਰੂਗਾ? ਐਂ ਵੀ ਸੋਚਿਆ ਕਰੋ। ਉਹ ਪਿਓ ਨੇ ਆਪਦੇ ਚਿਖਾ 'ਚ ਨਹੀਂ ਬਾਲਣੇ ਹੁੰਦੇ ਉਹ ਪੈਸੇ, ਉਹ ਪੈਸੇ ਤੁਹਾਡੇ ਵਿਆਹ ਵਾਸਤੇ ਜੋੜੇ ਵੇ ਹੁੰਦੇ ਆ ਉਹਨੇ। ਧੁੱਪ ਬਹੁਤ ਆ ਗਈ ਦੋਸਤੋ, ਤੇ ਮੈਂ ਹੁਣ ਜ਼ਿਆਦਾ ਸਮਾਂ ਇੱਥੇ ਬੈਠ ਨਹੀਂ ਸਕਦਾ, ਗੱਲਾਂ ਹੋਰ ਬਹੁਤ ਆ। ਤੇ ਵੀ ਜੇ ਤੁਸੀਂ ਕਹਿੰਦੇ ਹੋ ਵੀ ਨਾ ਵੀ ਇਹ ਤੁਸੀਂ ਸਵਾਲ ਕਰੋ ਸਾਨੂੰ, ਤੇ ਜਿਹੜੇ ਤੁਸੀਂ ਸਵਾਲ ਕਰੋਗੇ ਨਾ, ਤੁਹਾਡੇ ਸਵਾਲਾਂ ਦੇ ਜਵਾਬ ਅਗਲੀ ਵੀਡੀਓ 'ਚ ਦੇਵਾਂਗਾ, ਠੀਕ ਆ? ਇੱਕ ਹਫ਼ਤੇ ਬਾਅਦ ਆਹੀ ਵੀਡੀਓ ਤੇ ਆਪਾਂ ਇਸੇ ਟੌਪਿਕ ਤੇ ਦੁਬਾਰੇ ਗੱਲਾਂ ਬਾਤਾਂ ਕਰਾਂਗੇ। ਜਿਹੜੇ ਦੋਸਤ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਆ, ਤੇ ਯਾਰ ਪਤਾ ਕੀ ਹੈ ਵੀ ਮੈਂ ਚਾਹੁੰਦਾ ਵੀ ਜੇ ਦਸ ਕੁ ਜਾਣੇ ਵੀ ਆਤਮ ਹੱਤਿਆ ਤੋਂ ਬਚ ਜਾਣ ਨਾ, ਕਿਉਂਕਿ ਆਖਰੀ ਮੌਕਾ ਆਤਮ ਹੱਤਿਆ ਹੁੰਦੀ ਆ। ਇਹ ਮੈਂ ਕੋਲੋਂ ਨਹੀਂ ਗੱਲ ਕਹਿ ਰਿਹਾ, ਕੱਲ੍ਹ ਪਰਸੋਂ ਦੀਆਂ ਖਬਰਾਂ ਤੁਸੀਂ ਟੀ ਵੀ 'ਤੇ ਦੇਖ ਰਹੇ ਹੋ।
ਠੀਕ ਹੈ, ਅਸੀਂ ਲਿੰਕ ਵੀ ਪਾ ਦਾਂਗੇ ਨਿਊਜ਼ ਦਾ ਜਿਹੜੀ ਕੁੜੀ ਨੇ ਆਤਮ ਹੱਤਿਆ ਕੀਤੀ ਆ, ਤੇ ਕਮੈਂਟਾਂ ਦੇ ਵਿੱਚ। ਤੇ ਤੁਸੀਂ ਜਿਹੜੇ ਤੁਸੀਂ ਸਵਾਲ ਤੁਸੀਂ ਪੁੱਛਣੇ ਨਾ, ਤੁਹਾਡੇ ਮਨ 'ਚ ਕੋਈ ਵੀ ਸਵਾਲ ਹੋਇਆ ਕਮੈਂਟ ਕਰਿਓ ਤੇ ਅਸੀਂ ਉਹਨਾਂ ਟੌਪਿਕਾਂ ਨੂੰ ਜੋੜ ਕੇ ਇੱਕ ਵੀਡੀਓ ਹੋਰ ਪਾਵਾਂਗੇ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੇ। ਠੀਕ ਹੈ ਦੋਸਤੋ, ਧੰਨਵਾਦ, ਅਲਵਿਦਾ, ਮਿਲਦੇ ਹਾਂ ਫਿਰ ਕਦੇ।